ਪੰਜਾਬ ਦੇ ਜਿਹੜੇ D G P ਨੇ
ਜੀ
Gaurav Yadav, ਉਹਨਾਂ ਨੇ ਅੱਜ ਇੱਕ ਸਿੱਟ ਬਣਾਤੀ ਹੈ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ Harjot Bains ਤੇ ਉਹਨਾਂ ਦੀ ਪਤਨੀ ਸ਼੍ਰੀਮਤੀ ਯਾਦਵ, ਵੀ ਇਹ ਸਿੱਟ ਜਾਂਚ ਕਰੇਗੀ। ਤੁਸੀਂ ਇਸ ਮਸਲੇ ਨੂੰ ਬਾਰੇ ਕੀ ਕਹਿਣਾ ਚਾਹੁੰਦੇ? ਦੋਸ਼ ਤਾਂ ਸੌ ਕਰੋੜ ਦੇ ਨੇ, ਮਸਲਾ ਤਾਂ ਵੱਡਾ ਹੈ। ਤੁਸੀਂ ਇਹ ਜਿਹੜੀ ਸਿੱਟ ਦੀ ਮੰਗ ਕੀਤੀ ਗਈ ਸੀ ਜਾਂ ਜਾਂਚ ਕਰਾਉਣ ਲਈ ਜਿਹੜਾ ਇੰਸਪੈਕਟਰ ਨੇ ਲਿਖਿਆ ਸੀਗਾ, ਇਹ ਜਾਂਚ ਸ਼ੁਰੂ ਕਰ ਦਿੱਤੀ। ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਉਹ ਗੱਲ ਇਹ ਹੈ ਵੀ ਜਿਹੜਾ ਇਹ ਪਹਿਲੀ ਗੱਲ ਦੋਸ਼ ਹੈ, ਸੱਚਾ ਝੂਠਾ ਤਾਂ ਜਾਂਚ ਹੀ ਪਤਾ ਲੱਗੇਗਾ, ਪਰ ਦੋਸ਼ ਬਹੁਤ ਵੱਡਾ ਹੈ।
ਹਾਂਜੀ,
ਤੇ ਇੱਕ ਕਰਮਚਾਰੀ ਨੇ ਲਾਇਆ, ਕਿਸੇ ਜੁਰਤ ਨਾਲ ਲਾਇਆ ਹੋਊਗਾ, ਉਦੋਂ ਤਾਂ ਲੱਗ ਨਹੀਂ ਸਕਦਾ। ਇਹਦੇ ਉੱਤੇ ਸਿੱਟ ਦੀ ਜਾਂਚ ਜਿਹੜੀ ਹੈ, ਚਾਹੇ ਉਹ ਕਰਮਚਾਰੀ ਨੇ ਮੰਗੀ, ਚਾਹੇ Harjot Bains ਨੇ ਬਿਆਨ ਦਿੱਤਾ ਕਿ ਮੇਰੀ ਤੁਸੀਂ ਕਰਾ ਲਓ, ਇਹ ਤਾਂ ਕੁੜੀ ਠੀਕ ਨਹੀਂ ਹੈ ਜੋ ਕੁਛ ਕਰ ਰਹੀ ਹੈ, ਤੇ ਮੇਰੀ ਘਰ ਵਾਲੀ ਬਹੁਤ ਠੀਕ ਹੈ, ਉਹ ਤਾਂ ਬੜੀ ਇਮਾਨਦਾਰ ਹੈ, ਉਹ ਚਾਹੇ ਕਾਰਨ ਹੈ। ਪਰ ਜਾਂਚ ਜਿਹੜੀ ਹੈ ਇਹ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਸੀ, ਕਿਉਂਕਿ ਰੌਲਾ ਪੁਲਿਸ ਦਾ ਤਾਂ ਰੌਲਾ ਹੈ ਆਪਸ ਵਿੱਚ, ਪੁਲਿਸ ਦੇ ਰੌਲੇ 'ਚ ਪੁਲਿਸ ਦੀ ਜਾਂਚ ਇੱਕ ਪਾਸੇ ਅਫਸਰ ਦੇ ਪਾਸੇ ਖੜ ਸਕਦੀ ਹੈ। ਇਹ ਇਹ ਇੱਕ ਡਰ ਹੈ ਕਿਉਂ ਪਰਟੀ ਵਿਸ਼ੇਸ਼ ਕਰਕੇ ਜਦੋਂ ਉਸ ਅਫਸਰ ਦੇ ਘਰ ਵਾਲਾ ਇੱਕ ਤਾਕਤਵਰ ਮੰਤਰੀ ਵੀ ਹੋਵੇ। ਆਮ ਤੌਰ ਤੇ ਸਰਕਾਰਾਂ 'ਚ ਹੁੰਦਾ ਵੀ ਬੰਦੇ ਨੂੰ ਸਸਪੈਂਡ ਕਰੋ, ਇਹ ਕਹਿਣਗੇ ਨਹੀਂ ਜੀ ਕੋਈ ਪ੍ਰਾਈਮਾ ਫੇਸ਼ੀਆ ਕੇਸ ਨਹੀਂ ਲੱਭਿਆ। ਜੇ ਪ੍ਰਾਈਮਾ ਫੇਸ਼ੀਆ ਨਹੀਂ ਲੱਭਿਆ ਫਿਰ ਇਨਕੁਆਇਰੀ ਚੋਂ ਕੀ ਲੱਭਣਾ? ਤੇ ਇਸ ਕਰਕੇ ਉਹ ਜਿਹੜੀ ਹੈ ਉਹ ਤਾਂ ਬਿਲਕੁਲ ਵੱਡੀ ਨਿਰਪੱਖ ਜਾਂਚ ਤਾਂ ਮੰਨੀ ਜਾ ਸਕਦੀ ਹੈ। ਵੀ ਸਿੱਟਾਂ ਤਾਂ ਇਹਨਾਂ ਨੇ ਬਥੇਰੀਆਂ ਬਣਾਈਆਂ ਹੋਈਆਂ ਨੇ, ਆਹ ਆਪਾਂ ਨੂੰ ਪਤਾ ਨਸ਼ਿਆਂ ਤੇ ਵੀ ਸਿੱਟ ਬਣੀ, ਜਿਹੜਾ ਬਰਗਾੜੀ ਕਾਂਡ ਸੀ ਉਹ ਤੇ ਵੀ ਸਿੱਟਾਂ ਕਈ ਬਣੀਆਂ। ਹੁਣ ਤਾਂ ਸਿੱਟ ਤੇ ਸਿੱਟ, ਸਿੱਟ ਤੇ ਸਿੱਟ, ਹੁਣ ਤਾਂ ਸਿੱਟ ਦਾ ਮਤਲਬ ਹੋ ਗਿਆ ਬਹਿ ਜਾਓ, ਤੇ ਉਹ ਬੈਠ ਜਾਂਦੇ ਨੇ ਬਸ, ਸਿੱਟ ਸਟੈਂਡ ਨਹੀਂ ਕਰਦੇ ਉਹ, ਫਿਰ ਸਿੱਟ ਸਿੱਟ ਹੋ ਜਾਂਦੇ ਨੇ।
ਹੂੰ
ਸੋ ਇਸ ਕਰਕੇ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਤੇ ਇਹ ਠੀਕ ਆ, ਅੱਖਾਂ ਝਾੜਨ ਵਾਸਤੇ ਸਭ ਕੁਝ ਹੋ ਸਕਦਾ ਹੈ। ਪਰ ਇੱਕ ਗੱਲ ਮੈਂ ਕਹਾਂਗਾ ਹੋਰ, ਹਾਲਾਂਕਿ ਮੈਂ Harjot Bains ਨੂੰ ਕੋਈ ਬਹੁਤਾ ਉਹ ਨਹੀਂ ਮੰਤਰੀ ਸਮਝਦਾ, ਕਿਉਂਕਿ ਉਹ ਤਾਂ ਬਾਹਾਂ ਚੜਾ ਚੜਾ ਕੇ ਉਸ 'ਚ ਗੱਲ ਕਰਦਾ, ਪਰ ਜਿਹੜਾ ਉਹਨੇ ਦੂਜਾ ਦੋਸ਼ ਲਾਇਆ, ਜਿਹੜੀ ਉਹ ਕੁੜੀ ਨੇ ਖੁਦਕਸ਼ੀ ਕਰੀ ਸੀ, ਹਾਲਾਂਕਿ ਖੁਦਕਸ਼ੀ ਦੇ ਦਬਾਅ ਦੇ ਥੱਲੇ Harjot Bains ਨੇ ਜਿਹੜੇ ਉਹ ਹੋਰ ਧਰਨਾ ਮਾਰ ਰਹੇ ਸੀ ਉਹਨਾਂ ਨਾਲ ਸਮਝੌਤੇ ਕਰੇ, ਔਰ ਮੈਨੂੰ ਸ਼ੱਕ ਹੈ ਵੀ ਉਹਨੇ ਇਹ ਵੀ ਕਿਹਾ ਹੋਊ ਵੀ ਜਿਹੜੇ ਹੁਣ ਤੁਹਾਡੇ ਖਿਲਾਫ ਬੋਲਣ ਫਿਰ ਜਾਂ ਤਾਂ ਉਹਨਾਂ ਨੂੰ ਚੁੱਪ ਕਰਾਓ, ਕਿਉਂਕਿ ਮੈਨੂੰ ਧਮਕੀ ਦਿੱਤੀ ਹੈ ਬੰਦੇ ਨੇ ਫੋਨ ਤੇ ਵੀ ਅੱਛਾ ਜੀ ਤੁਹਾਡਾ ਤੁਸੀਂ ਸਾਡੇ ਖਿਲਾਫ ਬੋਲਦੇ ਹੋ, ਐਂ ਕਰਦੇ ਹੋ। ਨਾਲ ਉਹਨੇ ਦੱਸਿਆ ਵੀ ਸਾਡਾ ਆਹ ਸਮਝੌਤਾ ਹੋਇਆ ਮੰਤਰੀ ਨਾਲ, ਔਰ ਮੰਤਰੀ ਨੇ ਚਾਰ ਦਿਨਾਂ ਬਾਅਦ ਉਹ ਸਦਨ ਦੇ ਵਿੱਚ ਬੋਲਿਆ ਵੀ ਅਸੀਂ ਆਹ ਕਰ ਰਹੇ ਹਾਂ ਇਹਨਾਂ ਦਾ, ਜਿਹੜਾ ਉਹ ਨਜਾਇਜ਼ ਹੈ। ਮੈਂ ਫਿਰ ਕਹਿਣਾ ਉਹ ਨਜਾਇਜ਼ ਹੈ। ਇਹ ਕੀ ਮਤਲਬ, ਜਦ ਉੱਥੇ ਸਾਰੀ ਸੈਟਿਸਫਾਈਡ ਹੋ ਗਈ ਗੱਲ, ਤੁਸੀਂ ਬਿਆਨ ਦੇ ਦੇ ਕੇ ਕਰਦੇ, ਤੁਸੀਂ ਕਿਉਂ ਨਹੀਂ ਦੁਬਾਰਾ ਸਾਰੇ ਗਿਆਰਾਂ ਸੌ ਅਠਵੰਜਾ ਭਰਤੀ ਕਰਨੇ ਨੇ? ਘੱਟੋ ਘੱਟ ਵੀਹ ਹਜ਼ਾਰ ਬੱਚਾ ਹੈਗਾ ਜਿਹੜਾ ਇਮਤਿਹਾਨ ਦੇ ਸਕਦਾ, ਤੁਸੀਂ ਦੁਬਾਰਾ ਓਪਨ ਇਮਤਿਹਾਨ ਲਓ, ਹੇਰਾ ਫੇਰੀ ਹੋਣ ਨਾ ਦਿਓ, ਜਿਹੜੇ ਆ ਜਾਣ ਆ ਜਾਣ।
ਜਦ ਠੱਗੀਆਂ ਦੇ ਦੋਸ਼ ਲੱਗੇ ਹੋਏ ਨੇ, ਗਲਤ ਪ੍ਰੋਸੀਜਰ ਦੇ ਦੋਸ਼ ਲੱਗੇ ਹੋਏ ਨੇ, ਹੋਰ ਗਲਤ ਕੀ ਹੁੰਦਾ? ਐਂ ਤਾਂ ਕੱਲ੍ਹ ਨੂੰ ਰਜਿਸਟਰੀ ਗਲਤ ਹੋਊ, ਤੁਸੀਂ ਕਹੋ ਜੀ ਇਹਨਾਂ ਦੇ ਹੱਕ 'ਚ ਬਿਆਨ ਦੇ ਦਿਓ, ਫਿਰ ਤਾਂ ਕੋਈ ਰੌਲਾ ਹੀ ਨਹੀਂ। ਸੋ ਇਸ ਕਰਕੇ ਇਹ ਜਿਹੜਾ ਹੈਗਾ ਦੋਸ਼, ਉਹ ਕੁੜੀ ਦੇ ਜਿਹੜੀ ਮੌਤ ਸੀ ਉਹਦੇ ਵਿੱਚ ਇੱਕ ਵੱਡਾ ਟੈਕਨੀਕਲ ਕਾਰਨ ਸੀਗਾ ਜਿਹੜਾ ਇਹਨਾਂ ਨੇ ਇਗਨੋਰ ਮਾਰਿਆ, ਡਰੇ ਵੀ, ਕਿਉਂਕਿ ਬੰਦੇ ਆਪਦੇ ਇਹ ਕੋਈ ਇੰਨੇ ਤਕੜੇ ਬੰਦੇ ਨਹੀਂ ਮੋਰਲੀ ਵੀ ਇਹ ਖੜੇ ਰਹਿਣ ਦੀ ਚੰਗਾ ਦੇਖੀ ਜੋ ਜੋ ਹੁੰਦਾ, ਡਰਦੇ ਨੇ, ਕਿਉਂਕਿ ਇਹਨਾਂ ਨੇ ਉਹ ਜਿਹੜਾ ਪਰਚਾ ਸੀ ਉਹਦੇ ਘਰ ਵਾਲਾ ਦੇ ਕੇ ਆਇਆ ਜਾ ਕੇ ਵੀ ਆਹ ਚਿੱਠੀ ਲਿਖੀ ਹੋਈ ਸੀ ਜੀ, ਮੈਨੂੰ ਅਲਮਾਰੀ ਚੋਂ ਲੱਭੀ ਹੈ। ਉਹ ਚਿੱਠੀ ਟੈਕਨੀਕਲੀ ਮੰਨਣੀ ਬਹੁਤ ਔਖੀ ਆ, ਉਹਨੂੰ ਸੁਸਾਈਡ ਨੋਟ ਨਹੀਂ ਮੰਨਿਆ ਜਾ ਸਕਦਾ ਕਾਨੂੰਨ ਦੇ ਹਿਸਾਬ ਨਾਲ। ਵੱਡੇ ਕਾਨੂੰਨ ਵਿੱਚ ਜਾਣਦੇ ਨੇ ਗੱਲਾਂ। ਜਦ ਅਦਾਲਤ ਚੋਂ ਪੇਸ਼ ਹੁੰਦਾ ਨਾ, ਫਿਰ ਉੱਥੇ ਜਦ ਸਵਾਲ ਹੁੰਦੇ ਨੇ ਵਿਰੋਧੀ ਪਾਰਟੀ ਵੱਲੋਂ, ਉਦੋਂ ਫਿਰ ਪਤਾ ਲੱਗਦਾ ਵੀ ਅੱਛਾ ਇਹ ਚਿੱਠੀ ਕਿਹੋ ਜਿਹੀ, ਇਹਦਾ ਮਤਲਬ ਕੀ ਹੈ। ਤੇ ਪਰ ਉਹ ਜਿਹੜਾ ਦੂਜਾ ਦੋਸ਼ ਹੈ ਕੁੜੀ ਦਾ, ਮੈਨੂੰ ਉਹ ਕੁੜੀ ਦੇ ਉੱਤੇ ਤਾਂ ਇਤਰਾਜ਼ ਲੱਗਦਾ ਹੈ ਵੀ ਦੂਜਾ ਦੋਸ਼ ਉਹਦਾ ਇਹ ਹੈ ਕਿ ਜੀ ਮੈਨੂੰ ਜੋਤੀ ਯਾਦਵ ਨੇ ਫੋਨ ਕਰਿਆ ਕਿ ਤੂੰ ਉਸ ਕੁੜੀ ਦੇ ਜਿਹੜੀ ਖੁਦਕੁਸ਼ੀ ਕਰੀ ਹੈ ਉਹਦੇ ਫੋਨ ਟਰੇਸ ਕਰ, ਕਾਲ ਟਰੇਸ ਕਰ। ਇਹ ਜੋਤੀ ਯਾਦਵ ਨੂੰ ਫੋਨ ਕਰਨਾ ਚਾਹੀਦਾ ਪੈਣਾ ਸੀ, ਇਹ ਤਾਂ ਕੁੜੀ ਦੀ ਆਪਦੀ ਡਿਊਟੀ ਸੀ। ਜੇ ਉਹ ਇਨਵੈਸਟੀਗੇਟਿੰਗ ਅਫਸਰ ਹੈ, ਉਹਦੀ ਤਾਂ ਡਿਊਟੀ ਸੀ ਵੀ ਜਿਹੜੀ ਮ੍ਰਿਤਕ ਹੈ ਉਹਦੀਆਂ ਫੋਨ ਕਾਲ ਟਰੇਸ ਕਰੇ, ਉਹਨੂੰ ਕਹਿਣਾ ਪਏਗਾ। ਜੇ ਉਹਨੂੰ ਕਹਿਣਾ ਪੈਂਦਾ ਇਹਦਾ ਮਤਲਬ ਆਪਦੀ ਉਹਦੀ ਡਿਊਟੀ ਨਹੀਂ ਨਿਭਾ ਰਹੀ ਸੀ, ਇਹਦਾ ਮਤਲਬ ਉਹ ਜੋਤੀ ਯਾਦਵ ਨੂੰ ਐਕਸਪੈਕਟ ਕਰ ਰਹੀ ਹੋਏਗੀ ਵੀ ਮੈਨੂੰ ਜੋਤੀ ਯਾਦਵ ਕਹੇ। ਹੁਣ ਉਹ ਕਹਿੰਦੀ ਹੈ ਵੀ ਮੈਨੂੰ ਜੋਤੀ ਯਾਦਵ ਨੇ ਕਿਹਾ, ਮੈਂ ਕਿਹਾ ਜੀ ਲਿਖ ਕੇ ਦਿਓ, ਮੈਂ ਸ਼ਿਕਾਇਤ ਕਰਦਾ ਕਿ ਆਹ ਫੋਨ ਤੁਸੀਂ ਕਰੋ ਇਹਨਾਂ ਦੇ ਰਿਕਾਰਡ। ਇਹ ਲਿਖ ਕੇ ਦੇਣ ਦੀ ਕੀ ਲੋੜ ਆ, ਉਹ ਰਿਕਾਰਡ ਕਰੇ ਕਿ ਵੀ ਮੈਨੂੰ ਜੋਤੀ ਯਾਦਵ ਦਾ ਫੋਨ ਆਇਆ। ਜੋਤੀ ਯਾਦਵ ਨੂੰ ਐਜ਼ ਏ ਸਿਟੀਜ਼ਨ ਵੀ ਬਿਸਾਈਡ ਕੇ ਉਹ ਉਹ ਪੁਲਿਸ ਅਧਿਕਾਰੀ ਹੈ, ਉਹਨੂੰ ਐਜ਼ ਏ ਸਿਟੀਜ਼ਨ ਇਹ ਪੁੱਛਣ ਦਾ ਹੱਕ ਨਹੀਂ ਹੈ ਵੀ ਮੇਰੇ ਪਤੀ ਦੇ ਉੱਤੇ ਕੇਸ ਬਣਾਇਆ ਹੋਇਆ, ਤੁਸੀਂ ਆ ਇਹਦੇ ਫੋਨ ਟਰੇਸ ਕਰੋ। ਇਹ ਉਹਨੂੰ ਹੱਕ ਹੈ ਕਹਿਣ ਦਾ। ਔਰ ਇਹਦੀ ਡਿਊਟੀ ਸੀ, ਇਹਦੀ ਡਿਊਟੀ ਉਹਦੇ ਬਿਨਾਂ ਕਹੇ ਟਰੇਸ ਕਰਨ ਦੀ ਸੀ। ਤੇ ਉਹ ਉਹਦਾ ਇਹ ਕਹਿੰਦੀ ਹੈ ਨਹੀਂ ਜੀ ਮੇਰੇ ਤੇ ਦਬਾਅ ਪਾ, ਇਹ ਦਬਾਅ ਤਾਂ ਹੈ ਹੀ ਨਹੀਂ। ਆ ਮੈਂ ਰੋਜ਼ ਮੈਡੀਕਲ ਲੀਗਲ ਕੇਸਾਂ 'ਚ ਅਪੀਅਰ ਹੋਇਆ, ਮੈਂ ਕਿੰਨੇ ਆਪ ਇਹ ਕਰਾਏ ਨੇ। ਅਸੀਂ ਕਹਿੰਦੇ ਪੁਲਿਸ ਨੂੰ ਵੀ ਇਹਨਾਂ ਚੀਜ਼ਾਂ ਨੂੰ ਦੇਖੋ ਤੁਸੀਂ, ਜਦ ਕਿਹੜਾ ਜਿਹੜਾ ਬੰਦਾ ਪੀੜਤ ਤੇ ਰਹਿ, ਪੀੜਤ ਨੂੰ ਅਦਾਲਤ 'ਚ ਵੀ ਆਪ ਜਾਣ ਦਾ ਹੱਕ ਹੈ, ਹੁਣ ਜਿਹਦਾ ਕਤਲ ਹੋਇਆ ਉਹਨੂੰ ਵੀ ਜਾਣ ਦਾ ਹੱਕ ਹੈ, ਇਹ ਇਕੱਲਾ ਸਟੇਟ ਵਰਸਸ ਨਹੀਂ ਰਹਿ ਗਿਆ ਹੁਣ। ਤੇ ਇਹ ਜਿਹੜੀ ਹੈ ਜਿਹੜੇ ਬੰਦੇ ਤੇ ਕੇਸ ਬਣਿਆ ਉਹਨੂੰ ਆਪਦੇ ਡਿਫੈਂਡ ਕਰਨ ਦਾ ਕੋਈ ਹੱਕ ਨਹੀਂ। ਇਹ ਬੀਬੀ ਨੇ ਜਿਹੜੀ ਇਹ ਕਹਿ ਰਹੀ ਹੈ ਕਿ ਜੀ ਮੇਰੇ ਦਬਾਅ ਹੈ, ਇਹਨੇ ਉਹਦੇ ਵਿੱਚ ਲਿਖਿਆ, ਉਹ ਕਿੰਨਾ ਸੱਚ ਹੈ ਕਿੰਨਾ ਝੂਠ ਹੈ ਤੇ ਇਹੀ ਜਾਣੇ। ਇਹਦੀ ਅਰਜ਼ੀ 'ਚ ਲਿਖਿਆ ਕਿ ਜੋਤੀ ਯਾਦਵ ਨੇ ਮੈਨੂੰ ਇਹ ਕਿਹਾ ਕਿ ਆਹ ਜਿਹੜੀ ਕੁੜੀ ਨੇ ਖੁਦਕੁਸ਼ੀ ਕਰੀ ਦਾ ਦੋਸ਼ ਲੱਗਦਾ ਹੈ, ਖੁਦਕੁਸ਼ੀ ਕਰੀ ਹੈ, ਇਹਦੇ ਫੋਨ ਕਾਲ ਟਰੇਸ ਕਰੋ। ਇਹ ਤਾਂ ਉਹਦਾ ਵੈਸੇ ਉਹ ਤਾਂ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ। ਕੋਈ ਮੈਂ ਕਹਾਂ ਜੀ ਫਲਾਣੇ ਨੇ ਮੈਨੂੰ ਆਖਿਆ ਮੇਰੇ ਪੱਟੀ ਕਰੋ, ਉਹਨੂੰ ਪੱਟੀ ਕਰਨ ਨੂੰ ਕਹਿਣ ਦੀ ਤਾਂ ਤਾਂ ਲੋੜ ਪੈਂਦੀ ਹੈ ਜੇ ਮੈਂ ਨੈਗਲੀਜੈਂਟ ਹਾਂ, ਮੈਂ ਪੱਟੀ ਕਰ ਨਹੀਂ ਰਿਹਾ, ਫਿਰ ਮੈਂ ਉਹਨੂੰ ਕਹਾਂ ਲਿਖ ਕੇ ਦੇ ਵੀ ਪੱਟੀ ਕਰੋ। ਲੈ ਆਹ ਨਵੀਂ ਗੱਲ ਆ ਗਈ, ਮੈਂ ਆਪਦੀ ਡਿਊਟੀ ਕਰ ਨਹੀਂ ਰਿਹਾ।
ਜੇ ਮੈਨੂੰ ਕਹਿ ਤਾ ਵੀ ਜੇ ਕਰ ਦੋ, ਮੈਂ ਕਹਿੰਦਾ ਲਿਖ ਕੇ ਦਿਓ। ਹੱਦ ਹੋ ਗਈ ਨਾ। ਤੇ ਇਸ ਕਰਕੇ ਮੈਨੂੰ ਇਹ ਕੁੜੀ 'ਤੇ ਵੀ ਸ਼ੰਕਾ ਹੈ, ਇਹ ਕੁੜੀ ਦੀ ਵੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ। ਕਿਉਂ? ਇਹਦੇ ਨਾਲ ਪ੍ਰਸ਼ਾਸਨ ਟੁੱਟ ਜਾਂਦਾ ਹੁੰਦਾ ਜਦ ਥੱਲੇ ਵਾਲੇ ਇਦਾਂ ਨਾ ਬਹਾਨੇ ਨਾਲ। ਇਸ ਵਾਰ ਹੁਣ ਆਪੋਜੀਸ਼ਨ ਲੀਡਰ ਵੀ ਬੜਾ ਖੁਸ਼ ਹੋ ਰਹੇ ਨੇ, sukhpal khaira ਜੀ ਖੁਸ਼ ਹੋ ਰਹੇ ਨੇ। ਸੁਖਪਾਲ ਖਹਿਰਾ ਜੀ ਨੂੰ ਪੁੱਛੋ ਵੀ ਤੁਸੀਂ ਨਹੀਂ ਕਿਹਾ ਸੀ ਵੀ ਮੈਂ, ਹਾਲਾਂਕਿ ਉਹ ਦੋਸ਼ੀ ਨਹੀਂ ਸੀਗੇ, ਮੈਂ ਹੁਣ ਵੀ ਕਹਿਣਾ ਆਪ ਨੇ ਬਹੁਤ ਧੱਕਾ ਕਰਿਆ ਸੀ, ਪਰ ਸੁਖਪਾਲ ਖਹਿਰਾ ਜੀ ਨੇ ਵੀ ਤਾਂ ਇਹੀ ਕਿਹਾ ਸੀ ਵੀ ਮੇਰੇ ਤੇ ਕੋਈ ਦੋਸ਼ ਨਹੀਂ, ਮੇਰਾ ਸਾਰਾ ਕਲੀਨ ਰਿਕਾਰਡ ਹੈ, ਇਹਨਾਂ ਨੇ ਜਿੰਨਾ ਜ਼ੋਰ ਲਾਉਣਾ ਲਾ ਲੈਣਾ। ਤੇ ਹਰਜੋਤ ਬੈਂਸ ਨੇ ਵੀ ਤਾਂ ਇਹੀ ਕਿਹਾ ਨਾ, ਉਹਨੂੰ ਇਹ ਕਹਿਣ ਦਾ ਹੱਕ ਨਹੀਂ ਹੈ? ਉਹ ਇਹ ਕਹੇ ਸਾਡਾ ਕਾਨੂੰਨ ਹੀ ਨਹੀਂ ਕਹਿੰਦਾ ਵੀ ਕੋਈ ਦੋਸ਼ੀ ਹੈ ਜਿਹੜਾ, ਜੇ ਦੋਸ਼ੀ ਹੋਵੇ ਵੀ ਉਹ ਆਪਦੇ ਆਪ ਨੂੰ ਦੋਸ਼ੀ ਕਰਾਰ ਦੇਵੇ। ਚਲੋ ਇਹ ਆਪਾਂ ਕਹਾਂਗੇ ਨਹੀਂ, ਨੈਤਿਕਤਾ ਦਾ ਫਰਜ਼ ਬਣਦਾ। ਨੈਤਿਕਤਾ ਦੇ ਵਿੱਚ ਤਾਂ ਫਿਰ ਸੁਖਪਾਲ ਖਹਿਰਾ ਵੀ ਕਹਿੰਦਾ ਕੋਈ ਨਹੀਂ ਜੀ ਹੋ ਲੈਣ ਦਿਓ। ਉਹਨੇ ਇਹ ਕਿਉਂ ਕਿਹਾ ਵੀ ਮੈਂ ਦੋਸ਼ੀ ਨਹੀਂ ਆ? ਕੱਲੀ ਕੱਲੀ ਗੱਲ ਐਕਸਪਲੇਨ ਕਰੀ ਕਰੀ ਨਾ ਸੁਖਪਾਲ ਖਹਿਰਾ ਸਾਹਿਬ ਨੇ। ਬਾਕੀ ਮਜੀਠੀਆ ਸਾਹਿਬ ਦੀ ਤਾਂ ਗੱਲ ਹੀ ਛੱਡੋ, ਮਜੀਠੀਆ ਸਾਹਿਬ ਤਾਂ ਦੱਸ ਦੇਣ ਵੀ ਦੋਸ਼ੀ ਕੌਣ ਕੌਣ ਨੇ। ਆਹ ਸਾਰਾ ਬਰਗਾੜੀ ਕਾਂਡ ਹੋਰ, ਮਜੀਠੀਆ ਸਾਹਿਬ ਤਾਂ ਮੰਤਰੀ ਰਹੇ ਨੇ, ਐਡੇ ਵੱਡੇ ਰਹੇ ਨੇ, ਆਹ ਸਾਰਾ ਕੁਝ ਉਹਨਾਂ ਵੇਲੇ ਹੀ ਹੋਇਆ ਹੋਇਆ। ਸੋ ਮਜੀਠੀਆ ਸਾਹਿਬ ਦੀ ਤਾਂ ਆਪਾਂ ਗੱਲ ਹੀ ਛੱਡੀ, ਉਹ ਤਾਂ ਜੋ ਵੀ ਕਹਿ ਰਹੇ ਨੇ। ਪਰ ਮੈਂ ਖਹਿਰਾ ਸਾਹਿਬ ਦੀ ਗੱਲ ਕਰਦਾ ਨਾਲ ਕਿ ਖਹਿਰਾ ਸਾਹਿਬ ਨੇ ਜੀ ਕਿਹਾ ਕਿ ਭਾਈ ਮੈਂ ਦੋਸ਼ੀ ਹੈ ਨਹੀਂ, ਹੈ ਵੀ ਨਹੀਂ ਸੀਗੇ ਮੇਰੇ ਹਿਸਾਬ ਨਾਲ, ਭਾਵੇਂ ਕੱਲ੍ਹ ਨੂੰ ਜੋ ਮਰਜ਼ੀ ਹੋਵੇ ਅਦਾਲਤ 'ਚ, ਧੱਕਾ ਹੋਇਆ ਇਹ 'ਚ ਕੋਈ ਸ਼ੱਕ ਨਹੀਂ ਹੈ। ਹਰਜੋਤ ਬੈਂਸ ਨਾਲ ਧੱਕਾ ਨਹੀਂ ਹੋ ਸਕਦਾ, ਕੇਜਰੀਵਾਲ ਨਾਲ ਧੱਕਾ ਨਹੀਂ ਹੋ ਸਕਦਾ, ਹੇਮੰਤ ਸੋਰੇਨ ਨਾਲ ਧੱਕਾ ਨਹੀਂ ਹੋ ਸਕਦਾ। ਹੁਣ ਇੰਨਾ ਹੱਕ ਤਾਂ ਹੈਗਾ ਹੀ ਹੈ ਨਾ ਕਹਿਣ ਦਾ ਵੀ ਮੇਰੇ ਨਾਲ ਧੱਕਾ ਹੋਇਆ, ਇਹ ਗਲਤ ਗੱਲ ਹੈ, ਮੇਰੀ ਘਰ ਵਾਲੀ ਬੜੀ ਸਾਫ਼ ਸੁਥਰੀ ਹੈ, ਦੁੱਧ ਧੋਤੀ ਹੈ। ਨਾ ਹੋਵੇ ਦੁੱਧ ਧੋਤੀ, ਉਹਨੇ ਕਹਿਤਾ ਦੁੱਧ ਧੋਤੀ ਹੈ, ਤੁਸੀਂ ਸਾਬਤ ਕਰ ਦਿਓ ਇਨਕੁਆਇਰੀ ਕਰਕੇ ਵੀ ਭਾਈ ਇਹ ਦੁੱਧ ਧੋਤੀ ਹੈ ਨਹੀਂ। ਤੁਸੀਂ ਪੋਲੀਟੀਕਲੀ, ਕਿਉਂਕਿ ਤੁਹਾਡੇ ਵਿਰੋਧੀ ਨੇ ਆਪ ਵਾਲੇ, ਇਸ ਕਰਕੇ ਤੁਸੀਂ ਪੋਲੀਟੀਕਲੀ ਬਸ ਜੋ ਮਰਜ਼ੀ ਹੋ ਜਾਏ ਪਟਾ ਫੇਰਨਾ। ਫਿਰ ਤਾਂ ਥੱਲੇ ਵਾਲਿਆਂ ਨੂੰ ਪ੍ਰਸ਼ਾਸਨ ਟੁੱਟਿਆ ਹੀ ਤਾਂ ਹੈ। ਆਪ ਵਾਲੇ ਵੀ ਇਹੀ ਕੁਝ ਕਰ ਰਹੇ ਨੇ, ਕਾਂਗਰਸੀ ਵੀ ਇਹੀ ਕੁਝ ਕਰ ਰਹੇ ਨੇ, ਜਿਹੜੀਆਂ ਗੱਲਾਂ ਤੇ ਬੋਲਣਾ।